ਪੰਜਾਬ ਪੁਲਿਸ ਮੁਰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਆਗੂਆਂ ਤੇ ਕਾਰਵਾਈ ਬਰਦਾਸ਼ਤ ਨਹੀਂ ਕਰਾਂਗੇ, ਨਹੀਂ ਕਰਾਂਗੇ, ਨਹੀਂ ਕਰਾਂਗੇ। ਆਗੂਆਂ ਤੇ ਕਾਰਵਾਈ ਬਰਦਾਸ਼ਤ ਨਹੀਂ ਕਰਾਂਗੇ, ਨਹੀਂ ਕਰਾਂਗੇ, ਨਹੀਂ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਬੜੀ ਮੰਦਭਾਗੀ ਗੱਲ ਆ ਇੱਥੋਂ ਦੀ ਇਸ ਪੁਲਿਸ ਵਾਸਤੇ, ਜਿਹੜੇ ਰਾਤ ਜਿਹੜਾ ਸਾਡੇ ਸਾਥੀ ਨੂੰ, ਜਿਹੜੇ ਕਿਸਾਨ ਸੰਘਰਸ਼ਾਂ ਦੇ ਵਿੱਚ ਉੱਘੇ ਆਗੂ ਆ, ਹਮੇਸ਼ਾ ਸੱਚ ਦੇ ਨਾਲ ਖੜੇ, ਕਿਸਾਨ ਜਥੇਬੰਦੀਆਂ ਵਿੱਚ ਕਾਫੀ ਸਮੇਂ ਤੋਂ ਵਿਚਰ ਰਹੇ ਆ, ਉਹ ਸਾਥੀ ਨੂੰ ਇੱਥੇ ਲਿਆ ਕੇ ਰਾਤ ਦਾ ਜਿਹੜਾ ਗ੍ਰਿਫਤਾਰ ਕਰਕੇ ਲਿਆ ਕੇ ਥਾਣੇ ਵਿੱਚ ਬੰਦ ਕੀਤਾ। ਕੇਂਦਰ ਨੂੰ ਪਤਾ ਲੱਗ ਗਿਆ। ਹੁਣ ਜੇ ਭਗਵੰਤ ਮਾਨ ਦੀ ਕੋਈ ਸ਼ੱਕ ਰਹੀ ਤਾਂ ਉਹ ਵੀ ਕੱਢ ਲੈਣੀ ਆ ਕਿਸਾਨ ਜਥੇਬੰਦੀਆਂ ਨੇ। ਸ਼ਾਇਦ ਕਿਸੇ ਨੂੰ ਇਹ ਭੁਲੇਖਾ ਆ ਕਿ ਜਿਹੜਾ ਕਸ਼ਮੀਰ ਸਿੰਘ ਪੰਨੂ ਆ, ਉਹ ਕਮੇਟੀ ਬਣੀ ਹੋਈ ਆ ਜਿਹੜੀ ਉਹ ਚਾਹੁੰਦੀ ਆ ਕਿ ਇੱਥੋਂ ਦਾ ਨਾ ਤਾਂ ਹਸਪਤਾਲ ਬਦਲਿਆ ਜਾਵੇ, ਨਾ ਤਹਿਸੀਲ ਬਦਲੀ ਜਾਵੇ, ਨਾ ਬੀਡੀਓ ਬਲਾਕ ਬਦਲਿਆ ਜਾਵੇ। ਇਹ ਉਸ ਐਕਸ਼ਨ ਕਮੇਟੀ ਕਸ਼ਮੀਰ ਸਿੰਘ ਪੰਨੂ
ਮੁਰਦਾਬਾਦ, ਮੁਰਦਾਬਾਦ। ਆ, ਉਹਨਾਂ ਨੇ ਸ਼ੰਭੂ ਬਾਰਡਰ ਦੇ ਉੱਤੇ ਅੱਜ ਧਰਨਾ ਦੇਣਾ ਸੀ, ਜਿਸ ਦੇ ਸਬੰਧ ਵਿੱਚ ਕਸ਼ਮੀਰ ਸਿੰਘ ਪੰਨੂ ਨੂੰ ਘਰੋਂ ਅਰੈਸਟ ਕੀਤਾ। ਅਰੈਸਟ ਕਰਨ ਤੋਂ ਬਾਅਦ ਤਕਰੀ ਤਕਰੀਬਨ ਸਾਢੇ ਕੁ ਬਾਰਾਂ ਵਜੇ, ਪੌਣੇ ਇੱਕ ਵਜੇ ਕਸ਼ਮੀਰ ਸਿੰਘ ਪੰਨੂ ਦਾ ਫੋਨ ਗਿਆ ਵੀ ਕਹਿੰਦੇ ਸੱਤ ਇਕਵੰਜਾ ਕਰਨੀ। ਚਲੋ ਅਸੀਂ ਜਿੰਨੇ ਕੁ ਬੰਦੇ ਸੀਗੇ ਇੱਕ ਗੱਡੀ 'ਚ ਬੈਠੇ ਤੇ ਅਸੀਂ ਆ ਗਏ। ਤੇ ਸ਼ਾਸਨ ਅਧਿਕਾਰੀ ਨੇ ਗੱਲਬਾਤ ਕਰਨੀ ਆ ਕੋਈ ਕਿਸੇ ਕਿਸਮ ਦੀ ਤੇ ਉਹ ਹੁਣ ਬਾਹਰ ਆਣ ਕੇ ਗੇਟ ਤੇ ਹੀ ਹੋਊਗੀ, ਅੰਦਰ ਵੜ ਕੇ ਦਫ਼ਤਰ 'ਚ ਨਹੀਂ ਹੋਊ। ਸੋ
ਹੁਣ ਸੁਣ ਲਓ ਗੱਲ, ਡਾਕਟਰ ਸਾਹਿਬ ਦੀ ਆਏ ਆ, ਡਾਕਟਰ ਸਾਹਿਬ ਆਜੋ, ਡਾਕਟਰ ਸਾਹਿਬ ਦੀ ਗੱਲ ਸੁਣ ਲਓ ਕਰਾ।
ਇਹ ਪੰਨੂ ਸਾਹਿਬ, ਤੁਹਾਨੂੰ ਮਹਿਤਪੁਰ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ, ਕੀ ਗੱਲ ਹੋ ਗਈ ਸੀਗੀ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜਿਹੜਾ ਸ਼ੰਭੂ ਬਾਰਡਰ ਤੇ ਧਰਨਾ ਸੀਗਾ, ਉਹ ਧਰਨਾ ਜਿਹੜਾ ਸੀਗਾ ਛੇ ਤਰੀਕ ਦਾ ਸੀਗਾ। ਇਹਨਾਂ ਨੇ ਪੰਜ ਤਰੀਕ ਨੂੰ ਮੈਨੂੰ ਸਵਾ ਨੌ ਵਜੇ ਉਸ ਨੂੰ ਫੇਲ ਕਰਨ ਵਾਸਤੇ ਇਹਨਾਂ ਨੇ ਜਿਹੜਾ ਸੀ ਸਾਡੀਆਂ ਗ੍ਰਿਫਤਾਰੀਆਂ ਕੀਤੀਆਂ। ਸਾਡੇ ਮਨਜੀਤ ਸਿੰਘ ਰਾਏ ਦੀ ਕੱਲ੍ਹ ਦੀ ਅਰੈਸਟ ਪਾਈ ਸੀਗੀ, ਹੋਰ ਵੀ ਸਾਡੇ ਸਾਰੇ ਆਗੂਆਂ ਦੀਆਂ ਜਿਹੜੀਆਂ ਸੀ, ਇਹਨਾਂ ਨੇ ਅਰੈਸਟਾਂ ਪਾਈਆਂ ਸੀਗੀਆਂ। ਮੇਰੀ ਵੀ ਅਰੈਸਟ ਜਿਹੜੀ ਸੀ ਸਵਾ ਸਵਾ ਨੌ ਵਜੇ ਇਹਨਾਂ ਮੈਨੂੰ ਪਿੰਡੋਂ ਘਰੋਂ ਰੇਡ ਕਰਕੇ ਮੈਨੂੰ ਉਹਨਾਂ ਅਰੈਸਟ ਕਰ ਲਿਆ ਸੀਗਾ। ਔਰ ਰਾਤ ਮੈਨੂੰ ਸਾਰੀ ਮੈਂ ਥਾਣੇ ਵਿੱਚ ਰਿਹਾ।
ਔਰ ਸਵੇਰੇ ਜਿਹੜਾ ਆ ਨਵਾਂ ਫਰਮਾਨ ਇਹਨਾਂ ਨੇ ਕੀਤਾ ਕਿ ਇਹਨਾਂ ਦੀ ਸੱਤ ਇਕਵੰਜਾ ਕਰਨੀ ਆ, ਜਿਹੜਾ ਕਿ ਬਿਲਕੁਲ ਬਰਦਾਸ਼ਤ ਨਹੀਂ ਗੀ। ਇਹ ਜਿਹੜੀ ਗੰਦੀ ਸਰਕਾਰ ਆ, ਅੰਨੀ ਬੋਈ ਸਰਕਾਰ ਆ, ਜਿਹੜੀ ਇਹ ਭੰਡਾਂ ਦੀ ਸਰਕਾਰ ਆ, ਇਹਨਾਂ ਦਾ ਤਜਰਬਾ ਹੀ ਨਹੀਂ ਸੀਗਾ, ਇਹ ਸਰਕਾਰ ਦੇ ਲਾਇਕ ਨਹੀਂ ਸੀ। ਇਹ ਤਾਂ ਸਿਰਫ ਭੰਡ ਸੀਗੇ, ਇਹ ਤੇ ਭੰਡ ਪੁਣਾ ਕਰਕੇ ਹੀ ਆਪਣਾ ਜਿਹੜਾ ਪੈਸਾ ਕਮਾਉਣਾ ਚਾਹੀਦਾ ਇਹਨੂੰ। ਪਰ ਅੱਜ ਇਹਨਾਂ ਨੇ ਦੱਸ ਦਿੱਤਾ ਕਿ ਇਹ ਨਿਕੰਮੀ ਸਰਕਾਰ ਆ, ਇਹਨੂੰ ਅਸੀਂ ਪਿੰਡਾਂ ਦੇ ਵਿੱਚੋਂ ਵੀ ਚੱਲਦਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹੇ ਟਾਈਮ ਦੇ ਵਿੱਚ ਫੋਨ ਕਰਦੇ ਸਾਰੇ ਭਰਾ ਮੇਰੇ ਜਿਹੜੇ ਆ, ਸਾਰੇ ਜਥੇਬੰਦੀਆਂ, ਸਾਰੇ ਮੇਰੇ ਆਗੂ ਲੀਡਰ ਵੀਰ ਮੇਰੇ ਸਾਰੇ ਪਹੁੰਚੇ ਆ। ਮੈਂ ਕੱਲ੍ਹ ਕੋਈ ਸਵਾ ਕੁ ਨੌ ਵਜੇ ਪੁਲਿਸ ਵਾਲੇ ਆਏ ਸੀਗੇ ਤੇ ਉਹਨਾਂ ਨੇ ਆਪਾਂ ਨੂੰ ਤਕਰੀਬਨ ਉਹਦਾ ਤਾਂ ਬਹੁਤ ਵਧੀਆ ਰਹੇ ਆ, ਪਰ ਜੋ ਹੁਣ ਕਰਨ ਲੱਗੇ ਸੀਗੇ ਇੱਕ ਵੱਖਰੀ ਰੀਤ ਪੈਣੀ ਸੀਗੀ। ਇਹ ਐਸ ਐਚ ਓ ਦੀ ਗਲਤੀ ਆ ਜਿਹਨੇ ਰਬੜ ਦਰਜ ਕਰਤੀ, ਔਰ ਰਬੜ ਦਰਜ ਕਰਨ ਕਰਕੇ ਇਹ ਸਾਰਾ ਕੁਝ ਕਰਨਾ ਪਿਆ। ਇਹ ਤਾਂ ਅੱਗੇ ਇੱਦਾਂ ਕਦੀ ਨਹੀਂ ਹੋਇਆ। ਅੱਜ ਆਪਣੀ ਵੱਡੇ ਪੱਧਰ ਤੇ ਜਿੱਤ ਹੋਈ ਆ ਔਰ ਪੰਜਾਬ ਸਰਕਾਰ ਜਿਹੜੀ ਆ ਉਹ ਮੁਰਦਾਬਾਦ ਆ।
ਬਰਾੜ ਸਾਹਿਬ, ਅੱਜ ਕਿਸਾਨ ਜਥੇਬੰਦੀਆਂ ਨੇ ਧਰਨਾ ਲਾਇਆ ਮਹਿਤਪੁਰ, ਇਹ ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਅਸੀਂ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਦੇ ਹੋਇਆਂ ਅ, ਕੁਝ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਪ੍ਰੀਵੈਂਟਿਵ ਐਕਸ਼ਨ ਕੀਤਾ ਸੀਗਾ, ਜਿਹਦੇ ਰੇ- ਰੋਸ ਵਜੋਂ ਇਹਨਾਂ ਨੇ ਰੋਸ ਰੋਸ ਪ੍ਰਦਰਸ਼ਨ ਕੀਤਾ ਹੈਗਾ ਤੇ ਇਹ ਕਾਰਵਾਈ ਜਿਹੜੀ ਹੈ ਨਿਯਮਾਂ ਅਨੁਸਾਰ ਹੀ ਕੀਤੀ ਗਈ ਹੈ ਔਰ ਕਿਸੇ ਨੂੰ ਅਨਨੈਸੈਸਰੀ ਹਰਾਸਮੈਂਟ ਪੁਲਿਸ ਵੱਲੋਂ ਨਹੀਂ ਕੀਤਾ ਜਾ ਰਿਹਾ। ਔਰ ਫਿਰ ਵੀ ਜੇ ਉਹਨਾਂ ਦਾ ਕੋਈ ਕੁਐਸਚਨ ਸੀਗਾ ਤਾਂ ਉਹ ਮੇਰੇ ਨਾਲ ਗੱਲ ਕਰ ਸਕਦੇ ਸੀ, ਬਟ ਜਦੋਂ ਫਿਰ ਮੈਂ ਆਏ ਬੁਲਾਇਆ ਤੇ ਉਹਨਾਂ ਨੂੰ ਉਸ ਗੱਲ ਤੋਂ ਕਨਵਿੰਸ ਕਰਾ ਦਿੱਤਾ ਗਿਆ ਸੀ।
ਸੈਟੀਸਫਾਈ ਹੋ ਗਏ ਜੀ?
ਤੁਹਾਡੇ ਸਾਹਮਣੇ ਸੈਟੀਸਫਾਈ ਹੋ ਗਏ ਜੀ।
ਠੀਕ ਹੈ ਜੀ।
ਜਿੰਨਾ ਵੀ ਪ੍ਰੋਸੈਸ ਹੋਇਆ, ਅੰਡਰ ਦਾ ਲਾਅ ਹੋਇਆ।
ਉਹ ਕਹਿੰਦੇ ਜੀ ਕਾਰਵਾਈ ਕੀਤੀ ਗਈ ਹੈ, ਪਰਚਾ ਦਰਜ ਕੀਤਾ, ਕਾਹਦੇ ਸੰਬੰਧ 'ਚ ਕੀਤਾ ਗਿਆ?
ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਜੀ, ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਦੇਖਦੇ ਹੋਏ।
ਇਹ ਬਰਾੜ ਸਾਹਿਬ, ਪਰਚਾ ਜਿਹੜਾ ਉਹਨਾਂ ਤੇ ਜਿਹੜਾ ਦਰਜ ਕੀਤਾ, ਇਹ ਕੈਂਸਲ ਕਰਤਾ ਜੀ?
ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਬ੍ਰਦਰ, ਰੋਕੂ ਕਾਰਵਾਈ।
ਠੀਕ ਹੈ ਜੀ, ਠੀਕ ਠੀਕ ਹੈ, ਮਿਹਰਬਾਨੀ ਸਰ, thanks.
ਰੋਕੂ ਕਾਰਵਾਈ ਕੀਤੀ ਗਈ ਉਹਦੀ। Thank you.
ਇੱਕ ਫੋਟੋ ਲੈ ਲਈ ਇੱਦਾਂ।